ਤੇ ਕੱਚ ਉਬਾਲ ਦਿੱਤੇ, ਤੇ ਕੱਚ ਉਬਾਲ ਦਿੱਤੇ, ਖੋਪਰ ਉਤਾਰ ਦਿੱਤੇ।
ਤੇ ਕੱਚ ਉਬਾਲ ਦਿੱਤੇ, ਤੇ ਕੱਚ ਉਬਾਲ ਦਿੱਤੇ, ਤੇ ਕੱਚ ਉਬਾਲ ਦਿੱਤੇ, ਖੋਪਰ ਉਤਾਰ ਦਿੱਤੇ।
ਤਾਈਓ ਬੇੜਾ ਜ਼ਾਲਮਾਂ ਦਾ ਹੋ,
ਤਾਈਓ ਬੇੜਾ ਜ਼ਾਲਮਾਂ ਦਾ ਰੋੜਿਆ ਸ਼ਹੀਦਾਂ ਨੇ, ਤਾਈਓ ਬੇੜਾ ਜ਼ਾਲਮਾਂ ਦਾ ਰੋੜਿਆ ਸ਼ਹੀਦਾਂ ਨੇ।
ਰੋਮ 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 ਨਾਜ਼ੁਕ ਜੀ, ਰੋਮ ਰੋਮ ਨਾਜ਼ੁਕ ਜੀ,
ਦੇਸ਼ ਉੱਤੋਂ ਵਾਰ ਦਿੱਤਾ।
ਭਲਾ ਸਰਬੱਤ ਵਾਲਾ
ਹੋ, ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ, ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ, ਭਲਾ ਸਰਬੱਤ ਵਾਲਾ ਲੋੜਿਆ ਸ਼ਹੀਦਾਂ ਨੇ। ਓ ਓ ਓ।
ਤੇਰੀ ਕਵਣ ਕਵਣ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੁਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਤ ਹਰਿਆ ਰਹਾਉ। ਜਨਨ ਪਿਤਾ ਲੋਕ ਸੁਤ ਬਨਤਾ, ਕੋਈ ਨ ਕਿਸ ਕੀ ਧਰਿਆ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਪਉ ਕਰਿਆ। ਊਡੇ ਊੜ ਆਵਾ ਸਭ ਕੋਸਾਂ, ਤਿਸ ਪਾਸ਼ਾ ਬਜਰੇ ਛਰਿਆ। ਤਿਨ ਕਵਣ ਖਲਾਵੈ ਕਵਣ ਜਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸੁਧਾਨ, ਠਾਕੁਰ ਕਰ ਤੁਮ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾ ਵਰਿਆ। ਜਿੰਨੀਆਂ ਵੀ ਸੰਗਤਾਂ ਜੁੜ ਬੈਠੇ ਨਾ ਗੁਰੂ ਦੀ ਗੋਦ ਵਿੱਚ ਆਨੰਦ ਲੈ ਰਹੇ ਹੋ ਬਾਣੀ ਦਾ, ਇਤਿਹਾਸ ਦਾ। ਮਹਾਂਪੁਰਖਾਂ ਨੇ ਬੜਾ ਉਪਰਾਲਾ ਕੀਤਾ। ਇਸ ਨਗਰ ਨੂੰ ਕੋਨੇ ਕੋਨੇ ਸੰਸਾਰ ਵਿੱਚ ਸੰਗਤਾਂ ਆ ਕੇ ਨਤਮਸਤਕ ਹੋ ਕੇ ਧੰਨ ਧੰਨ ਸੰਤ ਬ੍ਰਹਮ ਗਿਆਨੀ ਮਹਾਂਪੁਰਖ ਬ੍ਰਹਮ ਕੇ ਬੇਤੇ ਧੰਨ ਧੰਨ ਬਾਬਾ ਖੁਦਾ ਸਿੰਘ ਜੀ, ਜਿਨ੍ਹਾਂ ਨੇ ਇੱਥੇ ਬੰਦਗੀ ਕੀਤੀ ਤੇ ਸਾਰੇ ਨਗਰ ਦਾ ਨਾਮ ਉੱਚਾ ਕਰਕੇ ਰੁਸ਼ਨਾ ਦਿੱਤਾ। ਹਰ ਕੋਨੇ ਕੋਨੇ ਵਿੱਚ ਜੈ ਜੈਕਾਰ ਧੁੰਮਾਂ ਨੇ ਇਸ ਨਗਰ ਦੀਆਂ। ਤੇ ਪਿਆਰਿਓ, ਜਿੰਨੀਆਂ ਸੰਗਤਾਂ ਜੁੜ ਬੈਠੇ ਹੋ, ਆਪਾਂ ਧਰੀਏ ਧਿਆਨ ਮਹਾਂਪੁਰਖਾਂ ਦਾ, ਧੰਨ ਧੰਨ ਬਾਬਾ ਖੁਦਾ ਸਿੰਘ ਦਾ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧਿਆਨ ਧਰੀਏ ਤੇ ਦੋ ਵਾਰੀ ਆਪਣੇ ਮੁਖਾਰ ਬਿੰਦ ਚੋਂ ਵਾਹਿਗੁਰੂ ਦਾ ਸ਼ਬਦ ਉਚਾਰਨ ਕਰਨਾ। ਕੋਈ ਐਸੀ ਰਸਨਾ ਵਾਂਝੀ ਨਾ ਰਹਿ ਜਾਵੇ ਜਿਹੜਾ ਫਤਿਹ ਦਾ ਜਵਾਬ ਫਤਿਹ ਵਿੱਚ ਨਾ ਦੇ ਸਕੇ। ਕਰੋ ਮੁਖ ਨੂੰ ਪਵਿੱਤਰ, ਗੱਜ ਕੇ ਬੁਲਾਓ ਫਤਿਹ, ਆਖੋ ਗੁਰਮੁਖ ਪਿਆਰਿਓ ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਿੰਨੀਆਂ ਸੰਗਤਾਂ ਤੁਸੀਂ ਜੁੜ ਬੈਠੇ ਹੋ ਨਾ ਮਹਾਂਪੁਰਖਾਂ ਦੇ ਦਰ ਤੇ, ਤੇ ਇੱਥੋਂ ਬਰਕਤਾਂ ਨਾਮ ਸਿਮਰਨ ਦੀਆਂ ਹੀ ਮਿਲਣੀਆਂ ਨੇ ਆਪਾਂ ਨੂੰ। ਤੇ ਜਿਹੜੇ ਆਪਣੇ ਮੁਖ ਦੇ ਵਿੱਚੋਂ ਵਾਹਿਗੁਰੂ ਦਾ ਸਿਮਰਨ ਨਹੀਂ ਉਚਾਰਨ ਕਰ ਸਕਦੇ, ਤੇ ਉਹਨਾਂ ਨੇ ਜੱਗ ਤੇ ਆ ਕੇ ਲਿਆ ਕੀ ਤੇ ਕੀ ਖੱਟਿਆ? ਉਹ ਪਿਆਰਿਆ, ਨਾਮ ਦੀਆਂ ਖੱਟੀਆਂ ਖੱਟ ਲਾ। ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਫਤਿਹ ਪਾਉਣ ਵਾਸਤੇ ਆਪਣਾ ਸਾਰਾ ਸਰਬੰਸ ਲੁਟਾ ਦਿੱਤਾ। ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਉਹ ਕਹਿੰਦੇ ਨੇ ਇੱਥੇ ਮੰਦਰ ਨਾ ਬਚਦੇ, ਇੱਥੇ ਮੂਰਤੀਆਂ ਨਾ ਬਚਦੀਆਂ, ਜੇ ਕਲਗੀਆਂ ਵਾਲੇ ਪਾਤਸ਼ਾਹ ਇਹ ਮਜ਼ਲੂਮਾਂ ਦੀ ਬਾਂਹ ਨਾ ਫੜਦੇ। ਭਾਈ ਸੰਤੋਖ ਸਿੰਘ ਕੁਝ ਆਪਣੇ ਕਲਮਬੰਦ ਬਿਆਨ ਲਿਖਦੇ ਨੇ। ਉਹ ਕੀ ਕਹਿੰਦਾ? ਉਹ ਕਹਿੰਦਾ, ਛਾਈ ਜਾਤੀ ਏਕਤਾ ਅਨੇਕਤਾ ਬਣਾਈ ਜਾਤੀ, ਹੋਵਤ ਇਕ ਚਿਲਤਾ ਉਹ ਕਤੇਬਰ ਕੁਰਾਨ ਕੀ, ਧਰਮ ਧਸਕ ਜਾਤੇ ਪਾਪ ਪਰਪੱਕ ਜਾਤੇ, ਵਰਨ ਗਰਕ ਜਾਤੇ ਸਾਹਿਤ ਵਿਧਾਨ ਕੀ, ਦੇਵੀ ਦੇਵਤੇ ਸੰਤੋਖ ਸਿੰਘਾ ਚੂਰ ਹੋਤੇ, ਉਹ ਕਥਾ ਮਿਟ ਜਾਤੀ ਸਭ ਵੇਦ ਪੁਰਾਣ ਕੀ, ਸ਼੍ਰੀ ਗੁਰੂ ਗੋਬਿੰਦ ਸਿੰਘ ਪਵਨ ਪਾਕ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਭਾਈ ਸੰਤੋਖ ਸਿੰਘ ਕਹਿੰਦੇ ਨੇ, ਜੇ ਕਲਗੀਆਂ ਵਾਲੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਮਜ਼ਲੂਮਾਂ ਦੀ ਬਾਂਹ ਨਾ ਫੜਦੇ ਤੇ ਇਸ ਧਰਤੀ ਦਾ ਕੁਝ ਨਕਸ਼ਾ ਹੋਰ ਹੋਣਾ ਸੀ। ਤੇ ਇੱਥੇ ਬਸ ਨਹੀਂ, ਮੁਸਲਮਾਨ ਘਰਾਣੇ ਵਿੱਚੋਂ ਸਾਈਂ ਬੁੱਲੇ ਸ਼ਾਹ ਫਕੀਰ, ਉਹ ਕਹਿੰਦਾ, ਨਾ ਕਹੂੰ ਅਬ ਕੀ ਨਾ ਕਹੂੰ ਜਬ ਕੀ, ਬਾਤ ਕਹੂੰ ਮੈਂ ਤਬ ਕੀ, ਅਗਰ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਤੋਂ ਸੁਨਤ ਹੋਤੀ ਸਭ ਕੀ। ਇੱਥੇ ਹਰ ਘਰ ਦੇ ਵਿੱਚ ਹੈਦਰੀ ਝੰਡਾ ਝੁਲਦਾ ਹੋਣਾ ਸੀ, ਅੱਲਾਹੂ ਅੱਲਾਹੂ ਦੇ ਨਾਰੇ ਗੂੰਜਦੇ ਹੋਣੇ ਸੀ ਤੇ ਹਰ ਘਰ ਦੇ ਵਿੱਚ ਬੱਚੇ ਦੀ ਸੁਨਤ ਹੋਣੀ ਸੀ। ਤੇ ਕਿਰਪਾ ਕਿਹਨੇ ਕੀਤੀ ਪਿਆਰਿਓ? ਧੰਨ ਸ਼੍ਰੀ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਨੇ ਐਸੀ ਬਖਸ਼ਿਸ਼ ਕੀਤੀ, ਸਾਡੇ ਸਿਰਾਂ ਤੇ ਤਾਜ ਬਖਸ਼ਿਸ਼ ਕਰ ਦਿੱਤੇ, ਭੈਣਾਂ ਨੂੰ ਚੁੰਨੀਆਂ ਬਖਸ਼ਿਸ਼ ਕਰ ਦਿੱਤੀਆਂ। ਤੇ ਜ਼ਾਲਮ ਸਰਕਾਰਾਂ ਦੇ ਅੱਜ ਵੀ ਇਹ ਤਾਜ ਜਿਹੜੇ ਨੇ ਅੱਖਾਂ ਵਿੱਚ ਅੰਗਿਆਰਿਆਂ ਵਾਂਗ ਰੜਕਦੇ ਨੇ। ਤੇ ਪਿਆਰਿਓ, ਧਰੋ ਧਿਆਨ ਸ਼ਹੀਦਾਂ ਸਿੰਘਾਂ ਦਾ, ਮਹਾਂਪੁਰਖਾਂ ਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਤੇ ਗੱਜ ਕੇ ਜੈਕਾਰਾ ਗਜਾਣਾ, ਕੋਈ ਐਸੀ ਰਸਨਾ ਵਾਂਝੀ ਨਾ ਰਵੇ। ਦਿਓ ਪਿਆਰ ਦਾ ਸਬੂਤ, ਗੱਜ ਕੇ ਬੁਲਾਓ, ਆਖੋ ਗੁਰਮੁਖ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ, ਜੁੜ ਬੈਠੀਆਂ ਉਸ ਅਕਾਲ ਪੁਰਖ ਸ੍ਰਿਸ਼ਟੀ ਦੇ ਮਾਲਕ ਦੇ ਦਰ ਦੇ ਵਿੱਚ ਗੋਦ ਵਿੱਚ ਬੈਠ ਕੇ ਆਨੰਦ ਲੈ ਰਹੇ ਹੋ। ਤੇ ਪਿਆਰਿਓ, ਅੱਧਾ ਘੰਟਾ ਸਮਾਂ ਮਿਲਿਆ, ਤਕਰੀਬਨ ਪੰਦਰਾਂ ਕੁ ਮਿੰਟ ਬਤੀਤ ਹੋ ਚੁੱਕੇ ਨੇ, ਪੰਦਰਾਂ ਮਿੰਟ ਦਾ ਸਮਾਂ ਹੈ। ਤੇ ਆਪ ਜੀਆਂ ਦੇ ਕੁਝ ਰੂਬਰੂ ਗੁਰਬਾਣੀ ਦੀ ਉਸਤਤ ਬਾਰੇ ਕੋਈ ਗੱਲਾਂ ਕਰੀਏ, ਕੁਝ ਵਿਚਾਰਾਂ ਕਰੀਏ। ਕਿਸੇ ਕਵੀ ਨੇ ਚੰਦ ਸਤਰਾਂ ਲਿਖੀਆਂ, ਉਹ ਬਾਣੀ ਦੀ ਉਸਤਤ ਲਿਖਦਾ। ਉਹ ਕਹਿੰਦਾ ਇਹ ਬਾਣੀ ਧੁਰ ਦਰਗਾਹੀ ਹੈ, ਜਿਨ ਸਗਲੀ ਚਿੰਤ ਮਿਟਾ ਦਿੱਤੀ, ਓਏ ਸੜਦੀ ਭੁੱਜਦੀ ਦੁਨੀਆ ਤੇ ਸੱਚੇ ਨਾਮ ਦੀ ਵਰਖਾ ਉਹ ਵਰਖਾ ਦਿੱਤੀ। ਇਸ ਬਾਣੀ ਦੇ ਵਿੱਚ ਚਾਨਣ ਹੈ, ਇਹ ਚਾਨਣ ਖੂਬ ਨਿਆਰਾ ਹੈ, ਇਹ ਚਾਨਣ ਵਿੱਚ ਜੋ ਰੰਗ ਜਾਵੇ ਉਹ ਲੈਂਦਾ ਅਜਬ ਨਜ਼ਾਰਾ ਹੈ। ਇਹ ਨਜ਼ਾਰਾ ਨੂਰ ਇਲਾਹੀ ਦਾ, ਇਸ ਨਾਮ ਚ ਰਮਜ਼ਾਂ ਗੁੱਝੀਆਂ ਨੇ, ਜੋ ਰਮਜ਼ਾਂ ਬੁੱਝੇ ਕਰਤਾਰ ਦੀਆਂ ਫਿਰ ਖੁੱਲਦੀਆਂ ਅੰਦਰੋਂ ਅੱਖੀਆਂ ਨੇ। ਓਏ ਅੱਖੀਆਂ ਵਿੱਚ ਸਤਿਗੁਰ ਵਸ ਜਾਵੇ, ਜੋ ਸਭ ਦਾ ਰਚਨੇ ਹਾਰਾ ਹੈ, ਉਹ ਰਚਨਾ ਹਰੇ ਦੀ ਰਹਿਮਤ ਨਾਲ ਫਿਰ ਹੁੰਦਾ ਪਾਰ ਉਤਾਰਾ ਹੈ। ਇਹ ਰੂਹ ਗੁਰਬਾਣੀ ਪਿਆਰੇ ਦੀ ਇਸ ਜੱਗ ਤੇ ਜੀਵਨ ਵੰਡਦੀ ਏ, ਇਹ ਤੀਰ ਗਿਆਨ ਦੇ ਮਾਰਦੀ ਏ, ਦੁਖੀਆਂ ਦੇ ਦੁੱਖੜੇ ਉਹ ਖੰਡਦੀ ਏ। ਇਹ ਨਾਦ ਇਲਾਹੀ ਬਾਣੀ ਦਾ ਜੋ ਸੁਣਦਾ ਅੰਮ੍ਰਿਤ ਘੁਲ ਜਾਵੇ, ਜੋ ਪੜ੍ਹਿਆ ਅਗੰਮੀ ਬਾਣੀ ਨੂੰ ਉਹਦੇ ਮਨ ਦੀ ਕਾਲਖ ਲਾਹ ਜਾਵੇ, ਉਹ ਤਰ ਜਾਵੇ ਸੰਸਾਰ ਹੀ ਵੇ, ਜੋ ਸੱਚੇ ਨਾਮ ਦੇ ਬੇੜੇ ਚੜ੍ਹ ਜਾਵੇ। ਕਿਸੇ ਕਵੀ ਦੀਆਂ ਚੰਦ ਸਤਰਾਂ ਲਿਖੀਆਂ ਨੇ ਰਾਗ ਭੈਰਵੀ ਦੇ ਵਿੱਚ। ਆਓ ਮੇਰੇ ਸਾਥੀ ਢਾਡੀ ਆਪ ਜੀਆਂ ਨੂੰ ਉਹ ਨਗਮਾ ਇੰਜ ਸਰਵਣ ਕਰਾ ਰਹੇ ਨੇ।
ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਮੇਰੀ ਜਾਨ ਦਾ ਆਸਰਾ ਤੇਰੀ ਬਾਣੀ, ਮੇਰੀ ਜਾਨ ਦਾ ਆਸਰਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਬੜਾ ਜਿਹੜਾ ਇਸ ਨੂੰ ਇੱਕ ਮਨ ਹੋ ਕੇ,
ਪਾਪਾਂ ਤੇ ਵਿਕਾਰਾਂ ਦੀ ਕਾਲਖ ਨੂੰ ਧੋ ਕੇ, ਪਾਪਾਂ ਤੇ ਵਿਕਾਰਾਂ ਦੀ ਕਾਲਖ ਨੂੰ ਧੋ ਕੇ,
ਕਦਮ ਕਦਮ ਰਾਹ ਦੱਸੇ ਤੇਰੀ ਬਾਣੀ ਦਾਤਾ,
ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਇਸ ਦੇ ਸਹਾਰੇ ਮਨ ਡੁੱਲਦਾ ਕਦੇ ਨਾ,
ਜ਼ਿੰਦਗੀ ਦੇ ਮੋੜਾਂ ਤੇ ਭੁੱਲਦਾ ਕਦੇ ਨਾ, ਜ਼ਿੰਦਗੀ ਦੇ ਮੋੜਾਂ ਤੇ ਭੁੱਲਦਾ ਕਦੇ ਨਾ।
ਜਿਨੇ ਲਈ ਹਿਰਦੇ ਵਸਾ ਤੇਰੀ ਬਾਣੀ
ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਬਾਣੀ ਧੁਰੋਂ ਅਕਾਲ ਨੇ ਆਪ ਭੇਜੀ ਤੇ ਭੁੱਲੇ ਭਟਕਿਆਂ ਨੂੰ ਰਾਹੇ ਪਾਵਦੀ ਏ। ਬਾਣੀ ਦੁੱਧ ਦੇਵੇ ਤੇ ਬਾਣੀ ਪੁੱਤ ਦੇਵੇ, ਬਾਣੀ ਦੌਲਤਾਂ ਨਾਲ ਰਜਾਵਦੀ ਏ।
ਦਿਲ ਰਾਂਝਣਾ ਬਾਣੀ ਦਾ ਜਾਪ ਕਰਦਾ, ਭਵ ਸਾਗਰੋਂ ਪਾਰ ਉਤਾਰ ਦੀਏ।
ਬਾਣੀ ਕੌੜੇ ਰਿਠਿਆਂ ਨੂੰ ਕਰੇ ਮਿੱਠੇ, ਬਾਣੀ ਕੌੜੇ ਰਿਠਿਆਂ ਨੂੰ ਕਰੇ ਮਿੱਠੇ, ਤੇ ਬਾਣੀ ਠੱਗਾਂ ਤੋਂ ਸੱਜਣ ਬਣਾਵਦੀ ਏ। ਰੋਸ਼ਨ ਕਰੇ ਦਿਲ ਜੋਤ ਜਗਾ ਕੇ ਲੈ
ਸਵਾਰੇ ਕਾਨੂੰ ਜਮਾ ਤੋਂ ਛੁਡਾ ਕੇ, ਸਵਾਰੇ ਕਾਨੂੰ ਜਮਾ ਤੋਂ ਛੁਡਾ ਕੇ।
ਅੰਮ੍ਰਿਤ ਵੇਲੇ ਲਈ ਕਾਜ ਨਾ ਬਾਣੀ
ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ, ਦਾਤਾ ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ।
ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਐ ਦਾਤਾ। ਤੇ ਜਿਹੜੀ ਬਾਣੀ ਬੰਦਾ ਇੱਕ ਮਨ ਇੱਕ ਚਿੱਤ ਹੋ ਕੇ ਜੋ ਪੜ੍ਹਦਾ, ਸੁਣਦਾ, ਆਰਾਧਦਾ ਨਾ, ਤੇ ਬਾਣੀ ਉਹਦੇ ਦੁੱਖਾਂ ਦੇ ਵੱਡੇ ਵੱਡੇ ਪਹਾੜ ਜਿੱਡੇ ਮਰਜ਼ੀ ਬਣੇ ਹੋਣ, ਇੱਕ ਖਿੰਨ ਵਿੱਚ ਖਤਮ ਕਰ ਦਿੰਦੀ ਹੈ। ਕਿਨਕਾ ਇੱਕ ਜਿਸ ਜੀਵ ਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਤੇ ਇਹ ਇੱਕ ਕਿਣਕਾ ਵੀ ਜੇ ਕਿਤੇ ਮਾਤਰ ਕਿਸੇ ਦੇ ਮਨ ਵਿੱਚ ਬਾਣੀ ਦਾ ਵਸ ਗਿਆ ਤੇ ਸਮਝੋ ਉਹ ਭਵ ਸਾਗਰ ਤੋਂ ਪਾਰ ਹੋ ਗਿਆ, ਉਹ ਅਕਾਲ ਪੁਰਖ ਨੂੰ ਉਹਨੇ ਪਾ ਲਿਆ। ਪਿਆਰਿਓ, ਜਿਹੜਾ ਸ਼ਰਧਾ ਦੇ ਨਾਲ ਆ ਕੇ ਤੇ ਮਹਾਂਪੁਰਖਾਂ ਦੇ ਦਰ ਤੇ ਆ ਕੇ ਨਤਮਸਤਕ ਹੋ ਕੇ ਸੇਵਾ ਕਰਦੇ ਨੇ, ਪੁੰਨ ਦਾਨ ਕਰ ਰਹੇ ਤੇ ਇਹ ਬਾਣੀ ਭਜਨ ਬੰਦਗੀ ਕਰਕੇ ਆਪਣਾ ਜੀਵਨ ਸਫਲ ਬਣਾਉਂਦੇ ਆ। ਪਿਆਰਿਓ, ਹੁਕਮ ਹੋਇਆ ਇੱਕ ਕਵਿਤਾ ਬੋਲੀਏ ਮਹਾਂਪੁਰਖਾਂ ਦੇ ਨਾਮ ਦੀ। ਤੇ ਮਹਾਂਪੁਰਖ ਧੰਨ ਧੰਨ ਬਾਬਾ ਖੁਦਾ ਸਿੰਘ ਜੀ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਇਹ ਨਗਰ ਨੂੰ ਕੋਨੇ-ਕੋਨੇ ਦੇ ਵਿੱਚ ਚਮਕਾ ਕੇ ਰੱਖ ਦਿੱਤਾ। ਇੱਥੇ ਬਾਣੀ ਦਾ ਗਿਆਨ ਦਾ ਤੀਰ ਮਾਰ ਕੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਪਾਇਆ ਤੇ ਅਰਦਾਸਾਂ ਬੇਨਤੀਆਂ ਕਰਕੇ ਧੀਆਂ ਪੁੱਤਰਾਂ ਦੀਆਂ ਦਾਤਾਂ ਦਿੱਤੀਆਂ ਮਹਾਂਪੁਰਖਾਂ ਨੇ। ਤੇ ਉਹਨਾਂ ਮਹਾਂਪੁਰਖਾਂ ਦੇ ਇੱਕ ਕਵਿਤਾ ਬੋਲੀ ਜਾ ਰਹੀ ਹੈ। ਤੇ ਪਿਆਰਿਓ, ਕਵਿਤਾ ਮੇਰੇ ਸਾਥੀ ਕਹਿ ਰਹੇ ਨੇ, ਸਿੱਖੀ ਸੇਵਕ ਮਨਾਵੇ ਦਿਨ ਤੇਰਾ, ਧੰਨ ਬਾਬਾ ਖੁਦਾ ਸਿੰਘ ਜੀ। ਮੇਰੇ ਬਹੁਤ ਹੀ ਅਤੀ ਸਤਿਕਾਰਯੋਗ ਜਥੇਦਾਰ ਬਾਬਾ ਰਵਿੰਦਰ ਸਿੰਘ ਜੀ, ਜਿਹੜੇ ਆਪ ਪ੍ਰਚਾਰਕ ਸਾਹਿਬਾਨ ਨੇ ਢਾਡੀ ਜਥਾ ਉਹਨਾਂ ਦਾ, ਉਹਨਾਂ ਵੱਲੋਂ ਸੌ ਲੱਖ ਦਮੜਾ ਮਾਇਆ ਭੇਜੀ ਗਈ। ਸਤਿਗੁਰ ਕਿਰਪਾ ਕਰਨ, ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖਣ, ਕਿਰਤ ਕਮਾਈਆਂ ਵਿੱਚ ਵਾਧਾ ਕਰਨ। ਮੇਰੇ ਬਹੁਤ ਹੀ ਸਤਿਕਾਰਯੋਗ ਢਾਡੀ ਸੁਖਵਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਬਹੁਤ ਬੇਅੰਤ ਮਾਇਆ ਦੇ ਗੱਫੇ ਭੇਜੇ ਜਾ ਰਹੇ ਨੇ। ਸੰਗਤਾਂ ਵੱਲੋਂ ਬੇਅੰਤ ਗੱਫੇ ਮਾਇਆ ਦੇ ਭੇਜੇ ਜਾ ਰਹੇ ਨੇ। ਸਭ ਦਾ ਤਹਿ ਦਿਲੋਂ ਧੰਨਵਾਦ। ਆਖਰੀ ਕਵਿਤਾ ਕਹਿ ਕੇ ਜਥੇ ਨੇ ਛੁੱਟੀਆਂ ਲੈ ਲੈਣੀਆਂ। ਪਿਆਰਿਓ, ਆਓ ਢਾਡੀ ਜਥਾ ਕਹਿ ਰਿਹਾ, ਸਿੱਖੀ ਸੇਵਕ ਮਨਾਵੇ ਦਿਨ ਤੇਰਾ, ਧੰਨ ਬਾਬਾ ਖੁਦਾ ਸਿੰਘ ਜੀ। ਜਿਵੇਂ ਬਾਬੇ ਖੁਦਾ ਦੀਆਂ ਖੁਦਾ ਦੇ ਨਾਲ ਗੱਲਾਂ ਕਰਦਾ ਤੇ ਧੰਨ ਧੰਨ ਮਹਾਂਪੁਰਖ ਖੁਦਾ ਦੇ ਨਾਂ ਦੀ ਕਵਿਤਾ ਢਾਡੀ ਜਥਾ ਆਪ ਜੀਆਂ ਨੂੰ ਇੰਜ ਸ਼ਰਵਣ ਕਰਾ ਰਿਹਾ ਜੀ।
ਸਿੱਖੀ ਸੇਵਕ ਬਣਾਵੇ ਦਿਨ ਤੇਰਾ, ਧੰਨ ਬਾਬਾ ਖੁਦਾ ਸਿੰਘ ਜੀ।
ਸਿੱਖੀ ਸੇਵਕ ਬਣਾਵੇ ਦਿਲ ਤੇਰਾ, ਧੰਨ ਬਾਬਾ ਖੁਦਾ ਸਿੰਘ ਜੀ।
ਸੱਚੇ ਕੋਲੋਂ ਨੂਰ ਸੱਚ ਲੈ ਤੁਸਾਂ ਜੱਗ ਵਿੱਚ ਉਹੀ ਨੂਰ ਵੰਡਿਆ।
ਸੱਚ ਸੀ ਤਾਇਆ ਜੱਗ ਨੂੰ ਧੋਖੇ, ਝੂਠ ਤੇ ਫਰੇਬ ਤਾਈ ਪੰਡਿਆ। ਸੱਚ ਸੀ ਜਿਤਾਇਆ ਜੱਗ ਨੂੰ ਧੋਖੇ, ਝੂਠ ਤੇ ਫਰੇਬ ਤਾਈ ਪੰਡਿਆ।
ਸੀਨੇ ਵਿੱਚੋਂ ਸੱਚ ਕਹਿਣ ਦਾ ਤੁਸਾਂ ਕੱਢ ਲਿਆ ਦਾ ਵੱਡਾ ਤੇਰਾ।
ਧੰਨ ਬਾਬਾ ਖੁਦਾ ਸਿੰਘ ਜੀ,
ਸਿੱਖੀ ਸੇਵਕ
ਬਣਾਵੇ ਦਿਲ ਤੇਰਾ, ਧੰਨ ਬਾਬਾ ਖੁਦਾ ਸਿੰਘ ਜੀ।
ਸਿਮਰਨ ਸੇਵਾ ਬੰਦਗੀ ਇਹੋ ਦਿੱਤਾ ਪ੍ਰਸ਼ਾਦ ਜਗ ਤਾਈਂ।
ਤੱਕਿਆ ਸੀ ਜਿੱਥੇ ਕਮੀਆਂ ਪਰ ਦਿੱਤੇ ਝੱਟ ਜਾ ਉਹ ਟਿਕਾਈ। ਤੱਕਿਆ ਸੀ ਜਿੱਥੇ ਕਮੀਆਂ ਪਰ ਦਿੱਤੇ ਝੱਟ ਜਾ ਕੇ ਟਿਕਾਈ।
ਆਪਣੇ ਮਨਾਂ ਚੋਂ ਚੁੱਕਿਆ ਹੋਮੇ ਲੋਭ ਹੰਕਾਰ ਦਾ ਹਨੇਰਾ।
ਧੰਨ ਬਾਬਾ ਖੁਦਾ ਸਿੰਘ ਜੀ, ਸਿੱਖੀ ਸੇਵਕ ਬਣਾਵੇ ਦਿਨ ਤੇਰਾ, ਧੰਨ ਬਾਬਾ ਖੁਦਾ ਸਿੰਘ ਜੀ।
ਦੁਨੀਆ ਦੇ ਭਲੇ ਵਾਸਤੇ ਜਾਮਾ ਪਾ ਕੇ ਜਹਾਨ ਉੱਤੇ ਆਇਆ। ਜੀਵਨ ਚ ਮਹਿਕਾਂ ਵੰਡੀਆਂ, ਸੁੱਤੇ ਦੁਨੀਆ ਦੇ ਭਾਗ ਜਗਾਏ। ਪਰ ਉਪਕਾਰ ਕਰਨਾ ਬਾਬਾ ਬਾਬਾ ਜੀ ਦੇ ਵਿਰਸੇ ਚ ਆਇਆ।
ਵੱਡੇ ਵੱਡੇ ਰਾਜੇ ਰਾਣੀਆਂ ਸੀਸ ਚਰਨਾਂ 'ਚ ਉਹਨਾਂ ਦੇ ਟਿਕਾਇਆ। ਵੱਡੇ ਵੱਡੇ ਰਾਜੇ ਰਾਣੀਆਂ ਸੀਸ ਚਰਨਾਂ ਦੇ ਉਹਨਾਂ ਨੇ ਝੁਕਾਇਆ।
ਤੁਸੀਂ ਠਾਰ ਦਿੰਦੇ, ਆਤਮਾ ਦਿੰਦੇ, ਜੀਵਨ ਨੂੰ ਨਵਾਂ ਹੀ ਸਵੇਰਾ।
ਧੰਨ ਬਾਬਾ ਖੁਦਾ ਸਿੰਘ ਜੀ, ਸਿੱਖੀ ਸੇਵਕ ਮਨਾਵੇ ਦਿਨ ਤੇਰਾ। ਧੰਨ ਬਾਬਾ ਖੁਦਾ ਸਿੰਘ ਜੀ, ਸਿੱਖੀ ਸੇਵਕ ਮਨਾਵੇ ਦਿਨ ਤੇਰਾ। ਧੰਨ ਬਾਬਾ ਖੁਦਾ ਸਿੰਘ ਜੀ।
ਧੰਨ ਬਾਬਾ ਖੁਦਾ ਸਿੰਘ ਜੀ, ਸਿੱਖੀ ਸੇਵਕ ਮਨਾਉਣ ਦਿਨ ਤੇਰਾ। ਜਾਂ ਸੰਗਤਾਂ ਜੁੜ ਬੈਠੇ ਨਾ, ਠਾਠਾ ਮਾਰਦਾ ਇਕੱਠ ਹੈ। ਇਹ ਮਹਾਂਪੁਰਖਾਂ ਦੀ ਕਿਰਪਾ ਹੈ ਤੇ ਕਿਰਪਾ ਹੀ ਇਹ ਸੰਗਤਾਂ ਉੱਤੇ ਵਰਤ ਰਹੀ ਹੈ। ਤੇ ਜਿਹੜੀ ਜਿਹੜੀਆਂ ਸੰਗਤਾਂ ਆ ਕੇ ਨਤਮਸਤਕ ਹੋ ਕੇ ਬਾਣੀ ਨਾਲ ਜੁੜੇ ਹੋ, ਇਤਿਹਾਸ ਸਰਵਣ ਕਰ ਰਹੇ ਹੋ, ਤੇ ਸਮਾਂ ਨਾ ਅੱਗੇ ਵਧਾਉਂਦਾ ਹੋਇਆ ਆਪ ਜੀਆਂ ਤੋਂ ਖਿਮਾ ਦੇ ਜਾਚਕ ਤੇ ਦਿਓ ਪਿਆਰ ਦਾ ਸਬੂਤ। ਆਖੋ ਗੁਰਮੁਖ ਪਿਆਰਿਓ, ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਗੁਰਦਿਆਲ ਸਿੰਘ ਜੀ ਹੀਰਾ, ਉਹਨਾਂ ਦੇ ਜਥੇ ਦਾ, ਜਿਨ੍ਹਾਂ ਨੇ ਧੰਨ ਧੰਨ ਬਾਬਾ ਖੁਦਾ ਸਿੰਘ ਜੀ ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ ਤੇ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਹਰਪ੍ਰੀਤ ਸਿੰਘ ਜੀ ਉਹਨਾਂ ਵੱਲੋਂ ਬਹੁਤ ਬਹੁਤ ਜੀ ਆਇਆਂ।